ਹਾਂਜੀ ਦੋਸਤੋ, ਕੀ ਹਾਲ ਚਾਲ? Ihope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਮੈਂ ਵੀ ਘੈਂਟ ਆ। ਦੋਸਤੋ, ਅੱਜ ਅਸੀਂ ਚੱਲੇ ਹਾਂ ਮੇਲੇ ਤੇ। ਪ- ਭੰਗਵੀ ਮੇਲਾ ਵਾ ਇੱਥੇ ਲਾਗੇ ਥੋੜ੍ਹਾ ਤਰਨਤਾਰਨ ਲਾਗੇ ਮੇ ਤਰਨਤਾਰਨ ਲਾਗੇ ਮੇਲਾ ਵਾ ਤੇ ਉੱਥੇ ਚੱਲੇ ਆ ਦੇਖਣ। ਜਾਣਾ ਟਰਾਲੀ ਤੇ, ਤੇ ਪਹਿਲਾਂ ਵੇਖ ਕੇ ਆਉਂਦੇ ਆ ਕਿੰਨੇ ਕੁ ਵਜੇ ਟਰਾਲੀ ਤੁਰਨੀ ਆ, ਪੁੱਛ ਕੇ ਆਉਂਦੇ ਆ ਕੀ ਆ, ਕੀ ਮਾਹੌਲ ਚਾਲ ਆ, ਤੇ ਚੱਲਦੇ ਆ, ਪੁੱਛ ਕੇ ਆਉਂਦੇ ਆ। ਚਲੋ ਜੀ, ਮੋਟਰਸਾਈਕਲ ਤੇ ਚੱਲਦੇ ਆ ਪੁੱਛਣ। ਟਰਾਲੀ ਪੁੱਛ ਕੇ ਆਇਆ ਵੀ ਕਿੰਨੇ ਕੁ ਵਜੇ ਆਉਣੀ ਆ, ਤੇ ਨੌ ਵਜੇ ਕਹਿੰਦੇ ਟਰਾਲੀ ਆ ਜਾਣੀ ਆ ਪੰਜਾਂ ਦਸ ਮਿੰਟਾਂ ਤੱਕ, ਤੇ ਪੰਜਾਹ ਮਿੰਟ ਹੋ ਗਏ ਨੇ, ਅੱਠ ਵੱਜ ਕੇ ਪੰਜਾਹ ਮਿੰਟ ਹੋ ਗਏ ਨੇ ਤੇ ਨੌ ਵਜੇ ਤੱਕ ਆ ਜਾਣੀ ਆ ਟਰਾਲੀ। ਤੇ ਚੱਲਦੇ ਆ ਹੁਣ। ਦੋਸਤੋ, ਇਹ ਟਰਾਲੀ ਵੇਖਣ ਚੱਲੇ ਸੀਗੇ ਤੇ ਆਈ ਆ ਕਿ ਨਹੀਂ, ਤੇ ਰਾਹ 'ਚ ਮੁੜ ਕੇ ਫਿਰ ਵਾਪਸ ਘਰੇ ਚੱਲੇ ਆ। ਮੇਰੇ ਨਾਲ ਰੁਮਾਲ ਰਹਿ ਗਏ ਘਰੇ ਤੇ ਨਾਲ ਪਰਨਾ ਵੀ ਲੈ ਕੇ ਆਣਾ ਤੇ ਉਹ ਲੈ ਕੇ ਆਣੇ ਆ, ਤੇ ਇਹਨੇ ਵੀ ਆਪਣਾ ਰੁਮਾਲ ਰੂਮਾਲ ਲੈ ਕੇ ਆਣਾ ਵਾ। ਤੇ ਚੱਲਦੇ ਆ, ਕਿਉਂਕਿ ਟਰਾਲੀ ਲੱਗਣੀ ਆ, ਗਰਮੀ ਬੜੀ, ਹਵਾ ਤੇ ਚੱਲਣੀ ਆ ਜਦੋਂ ਟਰਾਲੀ ਰੁਕ ਗਈ ਆ ਕਿਤੇ ਤੇ ਗਰਮੀ ਬੜੀ ਲੱਗਣੀ, ਇਸ ਕਰਕੇ ਪਰਨਾ ਪੁਰਨਾ ਲੈ ਜਾਈਏ ਨਾਲ।
ਮੁੜੇ ਹੁਣ।
ਹੁਣ ਦੋਸਤੋ, ਤਿੰਨ ਵੱਜ ਗਿਆ ਤੇ ਹੁਣ ਅਸੀਂ ਵਾਪਸ ਘਰੇ ਆ ਗਏ ਆ ਤੇ ਬਹੁਤ ਨਜ਼ਾਰਾ ਆਇਆ ਉੱਥੇ, ਤੇ ਗਰਮੀ ਵੀ ਬੜੀ ਸੀ ਤੇ ਸੰਗਤ ਵੀ ਬੜੀ ਸੀ। ਤੇ ਹੁਣ ਆ ਗਏ ਆ ਘਰੇ ਤੇ ਆਹ ਬੂਟੇ ਲਿਆਂਦੇ ਆ। ਕਾਹਦਾ? ਅੰਬ ਦਾ, ਨਿੰਬੂ ਦਾ ਤੇ ਹੋਰ ਕਾਹਦਾ ਓਏ? ਹੈਂ, ਅੰਬ ਦਾ, ਨਿੰਬੂ ਦਾ ਤੇ ਅਮਰੂਦ ਦੇ ਬੂਟੇ ਲਿਆਂਦੇ, ਉੱਥੇ ਫ੍ਰੀ ਮਿਲਦੇ ਸੀਗੇ ਤੇ ਅਸੀਂ ਲੈਣ ਦੇ ਨੇ।
ਅੱਗੇ ਬੜੇ ਲਾਏ।
ਤੇ ਹੁਣ ਕੀ
ਅੱਗੇ ਵੀ ਦਿਖਾ ਦੇ ਕਿੰਨੇ ਲਾਏ।
ਉੱਥੇ ਅੱਗੇ ਵੇਖੋ ਕਿੰਨੇ ਲੱਗੇ ਅੱਗੇ, ਤੇ ਆਹ ਤਿੰਨ ਹੋਰ ਲੈ ਆਂਦੇ ਨੇ ਤੇ ਇਹ ਵੀ ਲਾ ਦੇਣੇ ਆ ਹੁਣ ਚਾਰ। ਹੁਣ ਦੋਸਤੋ ਸ਼ਾਮ ਹੋ ਗਈ ਆ, ਸ਼ਾਮ ਦੇ ਸੱਤ ਵੱਜ ਗਏ ਨੇ ਤੇ ਹੁਣ ਮੈਂ ਚੱਲਾਂ ਵਾਂ ਪੈਲੀ 'ਚ, ਵੇਖ ਕੇ ਆਉਂਦੇ ਕੀ ਮਾਹੌਲ ਚਾਲ ਆ। ਤੇ ਬੈਟ ਬਾਲ ਖੇਡਣ ਦੇ ਸੀਗੇ, ਪਸੀਨੋ ਪਸੀਨੇ ਹੋ ਗਏ ਆ, ਘੜੀ ਇੱਕ ਬੈਟ ਬਾਲ ਖੇਡਿਆ ਤੇ ਹੁਣ ਚੱਲਦੇ ਆ ਬੰਬੀ ਤੇ। ਆਹ ਉੱਥੇ ਜਾਣਾ ਜੇ, ਇੱਥੇ ਬੜੀ ਦਿਖਣ ਦੀ ਆ, ਉਹ ਜਿੱਥੇ ਬੋਰਡ ਆ ਉੱਥੇ ਤੱਕ ਜਾਣਾ ਤੇ ਚੱਲਦੇ ਆ। ਚਲੋ ਜੀ, ਹੁਣ ਦੋਸਤੋ ਬੰਬੀ ਤੇ ਪਹੁੰਚ ਗਿਆ ਵਾਂ ਤੇ ਬੱਤੀ ਬੰਦ ਆ, ਇਹ ਸਵੇਰੇ ਸਵੇਰੇ ਬੱਤੀ ਆਉਂਦੀ ਆ ਤੇ ਸਵੇਰ ਦਾ ਟਾਈਮ ਆ ਬੱਤੀ ਆ ਬੰਬੀ ਦਾ। ਤੇ ਉੱਥੇ ਉਹ ਪਤਾ ਨਹੀਂ ਕੀ ਕਰਦੇ ਨੇ, ਵੱਟਾਂ ਵੁੱਟਾਂ ਮੇਰੇ ਖਿਆਲ ਨਾਲ ਲਿਪਣ ਲੁਪਣ ਦੇ ਨੇ, ਅਜੇ ਪਤਾ ਨਹੀਂ ਕੀ ਕਰਦੇ ਆ, ਜਾ ਕੇ ਦੇਖਦੇ ਆ ਭਲਾ ਕੀ ਕਰਦੇ ਆ।
ਪੈਲੀ 'ਚੋਂ ਵਾਪਸ ਆ ਗਏ ਆ ਤੇ ਇਹ ਨਾ ਵੱਟਾਂ ਦੀ ਕਰਦੇ ਇੱਥੇ ਨਾ ਚੂਹੇ ਰੋਡਾ ਕੱਢ ਦਿੰਦੇ ਸੀ ਤੇ ਉੱਥੋਂ ਨਾ ਦੂਜੇ ਝੋਨੇ ਦਾ ਦੂਜੇ ਪੈਲੀ ਦਾ ਪਾਣੀ ਦੂਜੇ ਪੈਲੀ 'ਚ ਦੂਜੀ ਪੈਲੀ 'ਚ ਚੱਲ ਜਾਂਦਾ ਸੀਗਾ ਤੇ ਉਹਦੇ ਕਰਕੇ ਨਾ ਝੋਨਾ ਫਿਰ ਉਹ ਕੀ ਹੋ ਜਾਂਦਾ, ਪਾਣੀ ਜ਼ਿਆਦਾ ਹੋ ਜਾਂਦਾ ਸੀ ਝੋਨੇ 'ਚ, ਝੋਨੇ 'ਚ ਪਾਣੀ ਜ਼ਿਆਦਾ ਹੋ ਜਾਂਦਾ ਤੇ ਹੁਣ ਰੋਡਾ ਅਸੀਂ ਭਰ ਕੇ ਆਏ ਆ ਤੇ ਹੁਣ ਅਸੀਂ ਚੱਲੇ ਆ ਵਾਪਸ ਘਰੇ। ਜਾਣ ਦੇ। ਪੈ- ਬੂਟਾ ਲਾਉਣ ਡਿਆ ਵਾ। ਆਹ ਇੱਧਰ ਇੱਧਰ ਲੈ ਲੈ।
ਬੰਦ ਕਰ ਦੇ।
ਚੱਲ ਕਰਤੀ ਯਾਰ।
ਨਾ ਪਖੰਡ ਕਰ।
ਲਾਉਣ ਕਹਿੰਦਾ ਤੇ ਇਹਦੇ ਦੱਸ ਦੇ। ਨਿੰਬੂ ਦਾ ਲਾਉਂਦੇ ਨਿੰਬੂ ਦਾ।
ਮੰਮੀ ਆ ਵੇਲਾ।
ਹੁਣ ਦੋਸਤੋ ਨਿੰਬੂ ਦਾ ਬੂਟਾ ਲੱਗ ਗਿਆ ਵਾ ਤੇ ਹੁਣ ਬਾਲਟੀ ਭਰ ਕੇ ਪਾਣੀ ਪਾਉਣਾ ਉੱਤੇ। ਚੱਲਦੇ ਆ ਪਾਣੀ ਲੈ ਕੇ। ਲੈ ਓਏ।
ਪਾ ਦੇ, ਪਾ ਦੇ ਪਾਣੀ।
ਆ ਲੈ।
ਪਾ ਦੇ ਤੂੰ ਆਪ।
ਨਾ ਪਖੰਡ ਕਰ ਓਏ।
ਭਰਾਵਾ ਤੇਰੀ ਨਹੀਂ
ਨਾ ਪਖੰਡ ਕਰ ਕਰਨਾ।
ਤੇਰਾ ਪਾਣੀ ਪਾਤਾ। ਦੋਸਤੋ ਨਿੰਬੂ ਦਾ ਬੂਟਾ ਲਾਤਾ ਵਾ ਤੇ ਹੁਣ ਅੰਬ ਦਾ ਬੂਟਾ ਲੱਗੇ ਲਾਉਣ। ਆ ਫੜ, ਆ ਖੋਲ ਤੇ ਸਹੀ ਆ ਲਫਾਫਾ ਲਫੂਫਾ। ਆ ਲੈ ਤੂੰ ਫੜ, ਆ ਲੈ, ਆ ਲੈ ਫੋਨ ਤੇ ਫੜ, ਤੂੰ ਫੜ ਆ।
ਮਿੱਟੀ ਨੂੰ ਜਾਣਾ।
ਨਹੀਂ ਨਹੀਂ, ਮਿੱਟੀ ਨਹੀਂ ਪਾਉਣੀ।
ਭਰਦੇ ਭਰ ਲਾ। ਚੱਲ ਬੰਬੀ ਛੱਡ ਦੇ ਲਾ ਓਏ।
ਪਾ ਦੇ ਮਿੱਟੀ ਉੱਪਰ।
ਪਾ ਦੇ, ਪਾ ਦੇ, ਪਾ ਦੇ। ਬੰਬੀ ਛੱਡ ਦੇਣੀ ਸੀ।
ਕੋਈ ਨਹੀਂ।
ਮੈਂ ਤਾਂ।
ਹੁਣ ਦੋਸਤੋ ਰਾਤ ਹੋ ਗਈ ਆ ਤੇ ਅੱਜ ਦੇ ਵਲੋਗ ਬਸ ਇੰਨਾ ਹੀ। Ihope ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇਗਾ। ਜੇ ਵਲੋਗ ਵਧੀਆ ਲੱਗਾ, ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਨਵੇਂ vlog. Till then take care, ਰੱਬ ਰਾਖਾ।